Machhiwara Sahib ਚ ਲੱਗੀ ਨਵੇਂ ਸਾਲ ਦੀ ਸਭ ਤੋਂ ਵੱਡੀ ਸੇਲ, ਸਾਰੇ ਲੇਡੀ ਸੂਟ ਮਿਲਣਗੇ 60% ਤੱਕ ਦੇ ਆਫ ਤੇ।
ਤੁਹਾਡੇ ਵਾਸਤੇ ਲੈ ਕੇ ਆ ਗਿਆ ਜੀ ਸਰਦੀਆਂ ਦੇ ਗਰਮ ਸੂਟ, 5 ਮੀਟਰ ਹੋਊਗਾ ਆਲ ਓਵਰ ਕੱਪੜਾ, 15 ਤੋਂ 20 ਹੋਣਗੇ ਚ ਡਿਜ਼ਾਈਨ। ਮਾਰਕੀਟ ਦੇ ਵਿੱਚ ਸੂਟ ਵਿਕਦਾ 500 ਰੁਪਏ ਦਾ, ਆਪਾਂ ਤੁਹਾਨੂੰ ਦਵਾਂਗੇ 200 ਰੁਪਏ ਦਾ।
ਤੇ ਭਾਜੀ ਯਾਰ, ਜਿਹੜੇ ਇਹ ਗਰਮ ਸੂਟ ਆਉਂਦੇ, ਇਹਨਾਂ ਨੂੰ ਤਾਂ ਸਟਾਲ ਆਂਦੀ ਹੁੰਦੀ ਹੈ।
ਉਹ ਵੀ ਮਿਲ ਜਾਏਗਾ ਤੁਹਾਨੂੰ ਜੀ। ਐਵੇਂ ਦਾ ਸੂਟ ਹੋਏਗਾ ਜੀ, ਮੈਚਿੰਗ ਪ੍ਰਿੰਟਡ ਹੋਗੀ ਸਲਵਾਰ, ਫੁੱਲ ਲੈਂਥ ਦਾ ਹੋਏਗਾ, ਇਹਦੇ ਨਾਲ ਸ਼ਾਲ।
ਅੱਛਾ, ਇਹ ਸ਼ਾਲ ਆ ਭਾਜੀ, ਫਿਰ ਇਸ ਮੇਰੇ ਹਿਸਾਬ ਨਾਲ ਮਹਿੰਗਾ ਹੋਣਾ ਕੋਈ ਸੂਟ।
ਨਹੀਂ ਨਹੀਂ ਜੀ, ਇਹ ਵੀ ਆਪਾਂ ਦਵਾਂਗੇ ਤੁਹਾਨੂੰ 200 ਰੁਪਏ ਦਾ। 15 ਤੋਂ 20 ਚ ਡਿਜ਼ਾਈਨ ਮਿਲ ਜਾਣਗੇ ਜੀ, ਇਹ ਵੀ ਤੁਹਾਨੂੰ ਮਿਲੂਗਾ 200 ਰੁਪਏ ਦਾ।
ਹਾਂ ਹਾਂ
ਇਸ ਤੋਂ ਬਿਨਾਂ ਜੇ ਤੁਸੀਂ ਕਢਾਈ ਵਾਲਾ ਸੂਟ ਲੈਣਾ, 5 ਮੀਟਰ ਇਕੱਠਾ ਕੱਪੜਾ ਹੋਊਗਾ, ਇਹ ਵੀ 200 ਰੁਪਏ ਦਾ ਜੀ। ਇਸ ਤੋਂ ਅਗਲੀ ਆਈਟਮ ਆ ਜੀ ਆਹ ਸੂਟ, ਇਹ 5 ਮੀਟਰ ਆਲ ਓਵਰ ਸੂਟ ਆ ਜੀ। ਪੂਰੇ ਸੂਟ ਦੇ ਉੱਤੇ ਸੀਕੁਐਂਸ ਦਾ ਕੰਮ ਆ, ਦੁਪੱਟਾ ਵੀ ਇਹਦੇ ਨਾਲ ਕਢਾਈ ਵਾਲਾ। ਇਹ ਸੂਟ ਮਿਲਦਾ ਮਾਰਕੀਟ 'ਚ 500 600 ਰੁਪਏ ਦੀ ਰੇਂਜ 'ਚ, ਆਪਾਂ ਤੁਹਾਨੂੰ ਦਵਾਂਗੇ ਇਹ ਸੂਟ ਸਿਰਫ 250 ਰੁਪਏ ਦਾ।
ਹਾਂ ਭਾਜੀ, ਇੰਨੇ ਤੋਂ ਵੱਧ ਦਾ ਤਾਂ ਯਾਰ ਕੱਲਾ ਦੁਪੱਟਾ ਲੱਗਾ ਨਾਲ।
ਹਾਂਜੀ ਵੀਰੇ, ਲੱਗਿਆ ਹੋਊਗਾ, ਪਰ ਆਪਾਂ ਤੁਹਾਨੂੰ ਫੇਰ ਵੀ ਸੇਲ 'ਚ ਦੇਣਾ ਹੈ ਸੂਟ ਸਿਰਫ 250 ਰੁਪਏ ਦਾ। ਸੂਟਾਂ ਦੇ ਨਾਲ ਨਾਲ ਅਸੀਂ ਤੁਹਾਨੂੰ ਡਰੈਸਾਂ ਤੇ ਵੀ ਦੇਵਾਂਗੇ ਭਾਰੀ ਛੂਟ। ਇਹ ਪੂਰਾ ਫੁੱਲ ਹੈਵੀ ਲਹਿੰਗਾ, ਬਾਜ਼ਾਰ ਦੇ ਵਿੱਚ ਇਹਦਾ ਰੇਟ ਹੋਊਗਾ 2000 2500, 1000 1500 ਰੁਪਏ ਦਾ ਇਹਦਾ ਰੈਂਟ ਹੋਏਗਾ।
ਹਾਂ,
ਆਪਾਂ ਤੁਹਾਨੂੰ ਇਹ ਵੀ ਦੇਵਾਂਗੇ ਸਿਰਫ 500 ਰੁਪਏ ਦੀ ਰੇਂਜ 'ਚ।
ਭਾਜੀ 500 ਰੁਪਏ ਦਾ ਮਤਲਬ ਘਰ ਰੱਖਣ ਨੂੰ ਕਿ ਕਿਰਾਏ ਤੇ?
ਘਰ ਰੱਖਣ ਨੂੰ ਵੀਰੇ, 500 ਰੁਪਏ ਦੇ ਵਿੱਚ ਇਹ ਲਹਿੰਗਾ ਤੁਹਾਡਾ।
ਭਾਜੀ ਮੈਨੂੰ ਲੱਗਦਾ ਰੇਟ ਤੁਸੀਂ ਦੇਈ ਜੰਨੇ ਹੋ, ਤੁਸੀਂ ਮਾਲ ਦੇਣਾ ਨਹੀਂਗਾ, ਲੋਕਾਂ ਨੂੰ ਬੁਲਾ ਲੈਣਾ ਕਿਤੇ।
ਨਹੀਂ ਨਹੀਂ ਵੀਰੇ, NewYear ਕਰਕੇ 1 ਤਰੀਕ ਤੱਕ ਸੇਲ ਆ ਸੀ, 1 ਤਰੀਕ ਤੱਕ ਤੁਹਾਨੂੰ 500 ਰੁਪਏ ਰੇਂਜ 'ਚ ਇੱਕ ਨਹੀਂ, ਇਹਦੇ 'ਚ 100 ਡਿਜ਼ਾਈਨ ਦਵਾਂਗੇ ਤੁਹਾਨੂੰ ਹੋਰ।
ਮਤਲਬ ਭਾਜੀ ਜੋ ਰੇਟ ਕਹਿ ਰਹੇ ਹੋ ਦਿਓਗੇ ਨਾ?
ਜੀ, 1 ਤਰੀਕ ਤੱਕ ਅਸੀਂ NewYear ਤੇ ਅਸੀਂ ਕਲੀਅਰੈਂਸ ਸੇਲ ਲਾਈ ਆ, 1 ਤਰੀਕ ਤੱਕ ਜਿਹੜੇ ਰੇਟ ਅਸੀਂ ਕਹਿ ਰਹੇ ਹਾਂ ਉਹੀ ਰੇਟਾਂ ਤੇ ਦਵਾਂਗੇ। ਇਸ ਤੋਂ ਬਿਨਾਂ ਜੀ ਆਹ ਡਿਜ਼ਾਈਨ ਆ ਜੀ, ਪੂਰਾ 5 ਮੀਟਰ ਆਲ ਓਵਰ ਸੂਟ ਆ ਜੀ, ਇਹਦੇ ਉੱਤੇ ਥ੍ਰੈਡ ਵਰਕ ਉੱਤੇ ਆ, ਨਾਲ ਦੁਪੱਟੇ ਤੇ ਵੀ ਬਹੁਤ ਸੋਹਣਾ ਥ੍ਰੈਡ ਵਰਕ ਆ ਜੀ, ਸੀਕੁਐਂਸ ਦਾ ਨੈਕ ਤੇ ਵਰਕ ਆ, ਪੱਲੇ ਤੇ ਵੀ ਵਰਕ ਆ।
ਹਾਂ ਜੀ ਜੀ,
ਸੂਟ ਦੇ ਨਾਲ ਜਿਹੜੀ ਲਾਈਨਿੰਗ ਲੱਗਣੀ ਆ ਉਹਦੇ ਨਾਲ ਆ ਜੀ।
ਵਾਹ ਜੀ।
ਇਹ ਨਹੀਂ, ਇਹ ਲਾਈਨਿੰਗ ਵੀ ਤੁਹਾਨੂੰ ਨਾਲ ਆ ਜੀ।
ਅੱਛਾ, ਲਾਈਨਿੰਗ ਅਲੱਗ ਤੋਂ ਨਹੀਂ ਲੈਣੀ ਪੈਣੀ?
ਇਹ ਸਿਰਫ 500 ਰੁਪਏ ਦੀ ਰੇਂਜ 'ਚ ਆ।
ਭਾਜੀ 500 ਰੁਪਏ ਸਿਰਫ?
500 ਦੀ ਰੇਂਜ 'ਚ ਆ ਜੀ, 4-5 ਇੰਚ ਕਲਰ ਨੇ, 100 ਦੇ ਗੇੜ ਦਾ ਤੁਹਾਨੂੰ ਡਿਜ਼ਾਈਨ ਮਿਲ ਜਾਏਗਾ ਜੀ।
ਹਾਂ ਹਾਂ
ਅਗਲਾ ਥ੍ਰੈਡ ਵਰਕ ਦੇ ਉੱਤੇ ਆ ਵੀ ਡਿਜ਼ਾਈਨ ਆ ਜੀ, ਪਿਓਰ ਕਾਟਨ ਕੱਪੜਾ ਜੀ, ਬਹੁਤ ਸੋਹਣਾ ਥ੍ਰੈਡ ਵਰਕ ਆ, ਸਿਰਫ 500 ਰੁਪਏ ਦੀ ਰੇਂਜ 'ਚ।
ਭਾਜੀ ਮੈਨੂੰ ਲੱਗਦਾ ਇੰਨਾ ਥ੍ਰੈਡ ਵਰਕ ਕਰਾਉਣ ਚੱਲ ਜੀਏ, 1000 ਰੁਪਏ ਤੋਂ ਵੱਧ ਉਹਦਾ ਖਰਚਾ ਆ ਜਾਣਾ ਜੀ।
ਬਿਲਕੁਲ ਸਹੀ ਆ ਜੀ, ਜੇ ਬਾਜ਼ਾਰ 'ਚੋਂ ਆਪਾਂ ਇੰਨਾ ਵਰਕ ਕਰਵਾਵਾਂਗੇ 1000 ਰੁਪਏ ਦਾ ਕਾਰੀਗਰ ਲਏਗਾ ਜੀ। ਇਹ ਵੀ ਤੁਹਾਨੂੰ 500 ਰੁਪਏ ਰੇਂਜ 'ਚ ਸੂਟ ਆ।
ਹਾਂ
ਇਸ ਤੋਂ ਬਿਨਾਂ ਆਹ ਪਾਰਟੀ ਵੇਅਰ ਸੂਟ ਆ ਜੀ, ਪੂਰਾ ਸੂਟ ਜਗਮਗ ਕਰਦਾ ਪਿਆ, ਬਹੁਤ ਸੋਹਣਾ ਥ੍ਰੈਡ ਵਰਕ ਆ, ਨਾਲ ਦੁਪੱਟਾ ਵੀ ਫੋਰ ਸਾਈਡ ਆ ਜੀ।
ਹਾਂ ਜੀ ਜੀ, ਬਿਲਕੁਲ ਜੀ।
ਇਹਦੇ ਨਾਲ ਜਿਹੜਾ ਇਨਰ ਲੱਗਣਾ ਉਹ ਵੀ ਇਹਦੇ ਨਾਲ ਆ। ਇਹ ਵੀ ਤੁਹਾਨੂੰ ਮਿਲੂਗਾ ਸਿਰਫ 500 ਰੁਪਏ ਦੀ ਰੇਂਜ 'ਚ। ਜੇ ਆਪਾਂ ਪ੍ਰਿੰਟਡ ਦੁਪੱਟੇ ਨਾਲ ਦੇਖਣਾ ਤਾਂ ਆ ਵੀ ਚੀਜ਼ ਬਹੁਤ ਸੋਹਣੀ ਆ। ਜੇ ਕੋਈ ਕਢਾਈ ਵਾਲਾ ਦੁਪੱਟਾ ਨਹੀਂ ਲਾਈਕ ਕਰਦਾ, ਪ੍ਰਿੰਟਡ ਦੁਪੱਟੇ ਨਾਲ ਆਹ ਵੀ ਚੀਜ਼ ਬਹੁਤ ਸੋਹਣੀ ਹੈ ਜੀ, ਇਹ ਵੀ 500 ਰੁਪਏ ਦੀ ਰੇਂਜ 'ਚ।
ਹਾਂ, ਮਤਲਬ ਭਾਜੀ ਜਿੰਨਾ ਆਪਣੇ ਕੋਲ ਦੁਕਾਨ 'ਚ ਮਾਲ ਭਰਿਆ ਪਿਆ, ਇਹ ਸਾਰਾ ਮਾਲ ਆਪਾਂ 60% ਆਫ ਤੇ ਦੇਣਾ ਜੀ।
ਜੀ, ਸਾਰਾ ਮਾਲ 60% ਦੀ ਆਫ ਤੱਕ ਦੇਣਾ, 1 ਤਰੀਕ ਤੱਕ ਆਪਾਂ ਕਲੀਅਰੈਂਸ ਸੇਲ ਲਾਤੀ ਆਪਣੀ ਦੁਕਾਨ।
ਮਤਲਬ 1 ਜਨਵਰੀ ਤੱਕ ਇਹ ਰੇਟ ਹੈਗੇ ਆ ਨਾ ਜੀ।
ਹਾਂਜੀ ਜੀ। ਇਸ ਤੋਂ ਬਿਨਾਂ ਆਪਾਂ ਤੁਹਾਨੂੰ ਦਿਖਾਉਣ ਲੱਗਿਆ ਬਨਾਰਸੀ ਸੂਟ ਜੀ, ਇਹ ਵੀ ਸਿਰਫ 500 ਰੁਪਏ ਦੀ ਰੇਂਜ 'ਚ ਆ ਜੀ।
ਹਾਂ
ਆਲ ਓਵਰ ਸੂਟ ਆ ਜੀ, ਪ੍ਰਿੰਟਡ, ਇਹਦੇ ਨਾਲ ਪਾਕਿਸਤਾਨੀ ਦੁਪੱਟਾ, ਇਹ ਵੀ ਤੁਹਾਨੂੰ 500 ਰੁਪਏ ਰੇਂਜ 'ਚ।
ਹਾਂ, ਮਤਲਬ ਇਸ ਹਿਸਾਬ ਨਾਲ ਤੇ ਮੇਰੇ ਹਿਸਾਬ ਨਾਲ ਮਤਲਬ 200-300 ਡਿਜ਼ਾਈਨ ਤੇ ਆਪਣੇ ਕੋਲ ਹੋਏਗਾ ਨਾ 500 ਦੀ ਰੇਂਜ 'ਚ ਹੀ।
ਹਾਂਜੀ ਹਾਂਜੀ, 100 200 ਤੋਂ ਜ਼ਿਆਦਾ ਡਿਜ਼ਾਈਨ ਹੋਏਗਾ ਜੀ ਆਪਣੇ ਕੋਲ। ਇਹ ਵੀ 500 ਰੁਪਏ ਰੇਂਜ 'ਚ ਆ ਜੀ, ਪ੍ਰਿੰਟਡ, ਇਹਦੇ ਨਾਲ ਦੁਪੱਟਾ। ਗਲੇਸ ਕਾਟਨ ਉੱਤੇ ਚਾਹੇ ਤੁਸੀਂ ਗਲੇਸ ਕਾਟਨ ਲੈ ਲਓ, ਚਾਹੇ ਤੁਸੀਂ ਕਰੇਵ ਲੈ ਲਓ, ਚਾਹੇ ਤੁਸੀਂ ਜਾਰਜਟ ਲੈ ਲਓ, ਜਿਹੜਾ ਮਰਜ਼ੀ ਫੈਬਰਿਕ ਲੈ ਲਓ ਜੀ, ਤੁਹਾਨੂੰ ਅਸੀਂ 500 ਰੁਪਏ ਰੇਂਜ 'ਚ 100 ਤੋਂ ਜ਼ਿਆਦਾ ਡਿਜ਼ਾਈਨ ਦਵਾਂਗੇ।
ਹਾਂ, ਮਤਲਬ ਸਾਰੇ ਦੁਪੱਟਿਆਂ ਤੇ ਵੀ ਕੱਟ ਵਰਕ ਆ ਗਏ, ਹੈਵੀ ਵਰਕ ਸੂਟਾਂ ਦੇ ਉੱਤੇ, ਰੇਟ ਸਿਰਫ 500 ਰੁਪਈਆ।
ਹਾਂਜੀ ਹਾਂਜੀ, 5 ਮੀਟਰ ਆਲ ਓਵਰ ਸੂਟ ਜੀ, ਬਾਹਾਂ ਤੇ ਵੀ ਕਢਾਈ ਆ, ਦੁਪੱਟਾ ਵੀ ਵਰਕ ਵਾਲਾ, ਇਹ ਵੀ ਤੁਹਾਨੂੰ ਸਿਰਫ 500 ਰੁਪਏ ਦੀ ਰੇਂਜ 'ਚ ਜੀ। ਇਸ ਤੋਂ ਬਿਨਾਂ ਬੁਟੀਕ ਸੂਟ ਮਿਲ ਜਾਣਗੇ ਆਪਣੇ ਕੋਲ ਥ੍ਰੈਡ ਵਰਕ ਵਾਲੇ। ਆ ਜਿਹੜੇ ਫੋਟੋ ਵਾਲੇ ਸੂਟ ਆ ਜੀ, ਜਿਹੜੇ 1200 1400 ਮਾਰਕੀਟ ਦੇ ਵਿੱਚ ਵਿਕਦੇ ਆ, ਇਹ ਤੁਹਾਨੂੰ ਮਿਲ ਜੂਗਾ ਸਿਰਫ 650 ਰੁਪਏ ਰੇਂਜ 'ਚ।
ਹਾਂ ਅੱਛਾ, ਮੈਂ ਲਾਇਆ ਹਿਸਾਬ ਭਾਜੀ, ਬਲੈਕ ਕਲਰ ਵੈਸੇ ਬਹੁਤ ਘੱਟ ਮਿਲਦਾ, ਆਪਣੇ ਕੋਲ ਬਲੈਕ ਦੇ ਵਿੱਚ ਵੀ ਅਲੱਗ-ਅਲੱਗ ਡਿਜ਼ਾਈਨ ਪਏ।
ਆਪਣੇ ਕੋਲ ਜਿੰਨੇ ਮਰਜ਼ੀ ਸੂਟ ਜੀ ਬਲੈਕ ਦੇ ਉੱਤੇ, ਬਲੈਕ ਵਾਈਟ ਸਾਡੇ ਕੋਲ ਸਪੈਸ਼ਲ ਹੁੰਦੇ ਆ ਜੀ ਇਹ ਸੂਟ।
ਹਾਂ, ਅੱਛਾ, ਆਣੇ ਸਾਰੇ ਬੁਟੀਕਾਂ ਵਾਲੇ ਪੀਸ ਹੈ ਨਾ ਫਿਰ?
ਸਾਰੇ ਬੁਟੀਕਾਂ ਵਾਲੇ ਫੋਟੋ ਵਾਲੇ ਸੂਟ ਨੇ ਜੀ।
ਜੀ ਜੀ।
ਇਹ ਤੁਹਾਨੂੰ ਮਿਲਣਗੇ 650 ਰੁਪਏ ਦੀ ਰੇਂਜ 'ਚ।
ਮਤਲਬ ਜੋ ਫੋਟੋ ਤੇ ਬਣਿਆ ਹੋਏਗਾ, ਸੇਮ ਉਹੀ ਸੂਟ ਬਣੇਗਾ ਨਾ ਜੀ?
ਫੋਟੋ ਨਾਲੋਂ ਸੂਟ ਸੋਹਣਾ ਹੋਏਗਾ ਵੀਰ ਜੀ।
ਬਿਲਕੁਲ ਜੀ। ਅੱਛਾ, ਵਾਈਟ ਵੀ ਹੈਗੀ ਇਸ 'ਚ?
ਵਾਈਟ ਵੀ ਜਿੰਨੇ ਮਰਜ਼ੀ ਡਿਜ਼ਾਈਨ ਜੀ, ਸਾਰੇ ਥ੍ਰੈਡ ਵਰਕ ਦੇ ਡਿਜ਼ਾਈਨ ਨੇ ਜੀ, ਸਾਰੇ ਡਿਜ਼ਾਈਨ 650 ਰੁਪਏ ਦੀ ਰੇਂਜ 'ਚ ਜੀ।
ਹਾਂ, ਓਹ। ਅੱਛਾ, ਮੈਂ ਇੱਕ ਹੋਰ ਚੀਜ਼ ਦਾ ਹਿਸਾਬ ਲਾਇਆ ਭਾਜੀ, ਜਿੰਨਾ ਵਰਕ ਕੀਤਾ ਸਾਰਾ ਪੂਰਾ ਸਫਾਈ ਵਾਲਾ ਕੀਤਾ ਹੈ ਨਾ ਜੀ?
ਬਿਲਕੁਲ ਸਹੀ ਗੱਲ ਆ ਜੀ, ਟੌਪ ਕਲਾਸ ਬੁਟੀਕਾਂ ਦੇ ਡਿਜ਼ਾਈਨ ਨੇ ਜੀ, ਇੱਕ ਤੋਂ ਇੱਕ ਕਲਰ ਲੈ ਲਓ, ਵਾਈਟ ਲੈ ਲਓ, ਬਲੈਕ ਲੈ ਲਓ, ਸਾਰੇ ਸਿਰਫ 650 ਰੁਪਏ ਦੀ ਰੇਂਜ 'ਚ।
ਹਾਂ ਹਾਂ। ਅੱਛਾ, ਇਹ ਵੀ ਸਾਰੇ ਮਤਲਬ ਕਲਰਫੁਲ ਵੀ ਸੇਮ ਰੇਂਜ ਆ ਗਈ
ਜੀ। ਜੇ ਜਾਗੋ ਵਾਸਤੇ ਆਪਾਂ ਗੋਟਾ ਪੱਤੀ ਵਾਲਾ ਸੂਟ ਲੈਣਾ ਜੀ, ਇਹ ਵੀ 650 ਰੁਪਏ ਦੀ ਰੇਂਜ 'ਚ। ਪਿਓਰ ਸਿਲਕ ਦੇ ਉੱਤੇ ਅਗਲਾ ਡਿਜ਼ਾਈਨ ਆ ਜੀ ਆਪਣਾ, ਪੂਰਾ ਹੈਵੀ ਵਰਕ ਕੀਤਾ ਹੋਇਆ ਬਹੁਤ,
ਅੱਛਾ, ਜਾਲ ਵਰਕ ਸੂਟ ਦੇ ਉੱਤੇ ਆ ਗਿਆ ਨਾ ਜੀ?
ਸੇਮ ਨਾਲ ਦਾ ਹੀ ਦੁਪੱਟਾ ਜੀ, ਦੁਪੱਟੇ ਤੇ ਵੀ ਬਹੁਤ ਸੋਹਣਾ ਹੈਂਡ ਵਰਕ ਹੈ ਜੀ। ਬਾਜ਼ਾਰ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੂਗਾ 1500-1600 ਰੁਪਏ ਰੇਂਜ 'ਚ, ਆਪਣੇ ਕੋਲ ਇਹ ਤੁਹਾਨੂੰ ਸੂਟ ਮਿਲੂਗਾ 800 ਰੁਪਏ ਦੀ ਰੇਂਜ 'ਚ। ਇਸ ਤੋਂ ਬਿਨਾਂ ਜੀ ਤੁਹਾਨੂੰ ਗਲੇਸ ਕਾਟਨ ਉੱਤੇ ਜੀ ਬਹੁਤ ਸੋਹਣਾ ਥ੍ਰੈਡ ਵਰਕ ਦੇ ਸੂਟ ਮਿਲਣਗੇ ਜੀ, ਦੁਪੱਟੇ ਤੇ ਵੀ ਥ੍ਰੈਡ ਵਰਕ ਹੋਊਗਾ, ਇਹ ਵੀ ਤੁਹਾਨੂੰ 800 ਰੁਪਏ ਦੀ ਰੇਂਜ 'ਚ ਮਿਲੂਗਾ।
ਹਾਂ
ਆਲ ਓਵਰ 5 ਮੀਟਰ ਕੱਪੜਾ ਹੋਊਗਾ, ਇਹ ਵੀ ਤੁਹਾਨੂੰ ਮਿਲੂਗਾ 800 ਰੁਪਏ ਦੀ ਰੇਂਜ 'ਚ।
ਜੀ ਜੀ। ਵਾਹ ਜੀ।
800 ਰੁਪਏ ਦੀ ਰੇਂਜ 'ਚ ਤੁਹਾਨੂੰ 25-30 ਡਿਜ਼ਾਈਨ ਇਹਦੇ ਵਿੱਚ ਹੋਰ ਮਿਲ ਜਾਣਗੇ ਜੀ। ਸਾਰੇ ਡਿਜ਼ਾਈਨ ਇਹ ਸਭ 800 ਰੁਪਏ ਰੇਂਜ 'ਚ ਨੇ ਜੀ, ਇਹ 'ਚ ਵੀ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ।
ਅੱਛਾ, ਇਹ ਸਾਰੇ 800 ਦੀ ਰੇਂਜ ਦੇ ਆ।
ਆ ਲਓ ਜੀ ਅਗਲਾ ਡਿਜ਼ਾਈਨ ਜੀ 995 ਰੁਪਏ ਦੀ ਰੇਂਜ 'ਚ ਆ ਜੀ, ਪੂਰਾ ਫੁੱਲ ਫਰੰਟ ਹੈਵੀ ਆ ਜੀ, ਬਾਹਾਂ ਤੇ ਵੀ ਵਰਕ ਆ, ਦੁਪੱਟਾ ਵੀ ਇਹਦੇ ਨਾਲ ਕਢਾਈ ਵਾਲਾ।
ਹਾਂ, ਮਤਲਬ ਇਹ ਤਾਂ ਮੇਰੇ ਹਿਸਾਬ ਨਾਲ ਬਾਜ਼ਾਰ 'ਚ 2000 2200 ਤੋਂ ਘੱਟ ਨਹੀਂ ਮਿਲਦਾ ਹੋਣਾ ਜਿੰਨਾ ਹੈਵੀ ਵਰਕ ਹੈ।
ਬਾਜ਼ਾਰ 'ਚ ਮਿਲਦਾ ਹੋਊਗਾ ਵੀਰੇ 2200 ਚ, ਆਪਣੇ ਕੋਲ ਮਿਲੂਗਾ ਤੁਹਾਨੂੰ 995 ਰੁਪਏ ਦੀ ਰੇਂਜ 'ਚ ਕਲੀਅਰੈਂਸ ਸੇਲ ਮੇਲੇ ਦੇ ਵਿੱਚ।
ਅੱਛਾ,
ਇਸ ਤੋਂ ਬਿਨਾਂ 100 ਡਿਜ਼ਾਈਨ ਹੋਰ ਹੋਣਗੇ ਜੀ, ਪਿਓਰ ਸਿਲਕ ਉੱਤੇ ਨਾਲ ਕੰਬਲ ਚਿਨੌਨ ਦੇ ਦੁਪੱਟੇ ਹੋਣਗੇ ਜੀ, ਇਹ ਵੀ ਤੁਹਾਨੂੰ ਸਿਰਫ 995 ਰੁਪਏ ਦੀ ਰੇਂਜ 'ਚ ਜੀ।
ਵਾਹ ਜੀ ਵਾਹ ਜੀ ਵਾਹ। ਹਾਂ ਹਾਂ,
100 ਤੋਂ ਜ਼ਿਆਦਾ ਤੁਹਾਨੂੰ ਇਹ 'ਚ ਡਿਜ਼ਾਈਨ ਮਿਲ ਜੂਗਾ ਜੀ, ਇੱਕ ਤੋਂ ਇੱਕ ਕੱਪੜਾ ਮਿਲ ਜੂਗਾ, ਇਹ ਵੀ 995 ਰੁਪਏ ਦੀ ਰੇਂਜ 'ਚ ਜੀ।
ਬਿਲਕੁਲ ਜੀ। ਹਾਂ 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 ਹਾਂ।
ਬਹੁਤ ਪਿਆਰੇ ਔਰਗੈਂਜ਼ਾ ਦੁਪੱਟੇ 5 ਮੀਟਰ ਆਲ ਓਵਰ।
ਅੱਛਾ, ਜਿੱਦਾਂ ਇਹ ਸਾਰੇ ਜਗਮਗ ਕਰਦੇ ਸੂਟ ਆ ਗਏ ਜਾਂ ਗੋਲਡਨ ਵਰਕ ਵਾਲੇ ਆ ਗਏ, ਇਹ ਸਾਰੇ ਹੀ ਮਤਲਬ ਆਪਾਂ 60% ਆਫ ਤੇ ਦੇਣੇ ਆ ਨਾ ਜੀ?
ਇਹ ਸਾਰੇ ਸੂਟ ਜੀ ਤੁਹਾਨੂੰ ਸਿਰਫ 995 ਰੁਪਏ ਦੀ ਰੇਂਜ 'ਚ ਮਿਲ ਗਏ। ਕੋਈ ਸੂਟ ਹੈਗਾ ਇਹ 'ਚ 2200 ਰੁਪਏ ਵਾਲਾ, ਕੋਈ ਸੂਟ ਹੈਗਾ 2800 ਰੁਪਏ ਵਾਲਾ, ਸਾਰੇ ਸੂਟ ਤੁਹਾਨੂੰ ਮਿਲਣਗੇ 995 ਰੁਪਏ ਦੀ ਰੇਂਜ 'ਚ ਜੀ।
ਹਾਂ। ਅੱਛਾ, ਦੁਪੱਟਿਆਂ ਤੇ ਵੀ ਜਿਹੜੇ ਵਰਕ ਹੈ ਭਾਜੀ, ਬਿਲਕੁਲ ਸਫਾਈ ਵਰਕ ਕੀਤੇ ਹੋਏ ਨਾ।
ਇਹ ਸਾਰਾ ਵਰਕ ਜੀ ਟੌਪ ਕਲਾਸ ਬੁਟੀਕਾਂ ਦਾ ਵਰਕ ਆ ਜੀ, ਸਾਰਾ ਸੂਟ ਇੱਕ ਤੋਂ ਇੱਕ ਵਰਕ, ਹੈਂਡ ਵਰਕ ਦੇ ਉੱਤੇ ਸੂਟ ਆ ਜੀ, ਇਹ ਵੀ ਤੁਹਾਨੂੰ ਮਿਲੂਗਾ 995 ਰੁਪਏ ਦੀ ਰੇਂਜ 'ਚ।
ਹਾਂ ਹਾਂ ਜੀ ਜੀ। ਮਤਲਬ ਆਪਾਂ ਸਿਰਫ ਤੇ ਸਿਰਫ ਰੇਟ ਘਟਾਏ ਆ, ਕੁਆਲਿਟੀ ਕੋਈ ਨਹੀਂ ਘਟਾਈ ਨਾ।
ਹਾਂਜੀ, ਕਲੀਅਰੈਂਸ ਸੇਲ ਮੇਲੇ ਵਿੱਚ ਆਪਾਂ ਸਿਰਫ ਰੇਟ ਘਟਾਏ ਨੇ ਜੀ, ਕੱਪੜਾ ਸਾਰਾ ਏ ਕਲਾਸ ਹੈ ਜੀ। ਮਿਲਣਾ ਤੁਹਾਨੂੰ ਸਿਰਫ 1 ਜਨਵਰੀ ਤੱਕ ਕਲੀਅਰੈਂਸ ਸੇਲ ਮੇਲੇ 'ਚ ਹੀ ਆ ਜੀ। ਇਹ ਆਲ ਓਵਰ ਪਿਓਰ ਸਿਲਕ ਦਾ ਕੱਪੜਾ ਜੀ, 5 ਮੀਟਰ ਆਲ ਓਵਰ ਸੂਟ ਆ, ਥ੍ਰੈਡ ਵਰਕ ਵਾਲਾ, ਇਹਦੇ ਨਾਲ ਦੁਪੱਟਾ।
ਹਾਂ ਹਾਂ
2200 2400 ਤੋਂ ਘੱਟ ਵਰਕ ਨਹੀਂ ਜੀ ਕਿਸੇ ਨੇ ਵਰਕ ਕਰਨ ਦਾ ਲੈਣਾ, ਇਹ ਵੀ ਤੁਹਾਨੂੰ ਸੂਟ ਮਿਲੂਗਾ ਸਿਰਫ 995 ਰੁਪਏ ਦਾ। ਇੱਕ ਤੋਂ ਇੱਕ ਹੈਵੀ ਸੂਟ ਜੀ, ਇੱਕ ਤੋਂ ਇੱਕ ਹੈਵੀ ਦੁਪੱਟੇ, ਇਹ ਸਾਰੇ ਡਿਜ਼ਾਈਨ ਮਿਲਣਗੇ ਤੁਹਾਨੂੰ 995 ਰੁਪਏ ਦੀ ਰੇਂਜ 'ਚ। ਇਸ ਤੋਂ ਬਿਨਾਂ ਜਿਨ੍ਹਾਂ ਨੂੰ ਚਾਹੀਦੇ ਆ ਸੂਟ ਜਿਹੜੇ ਕਰਦੇ ਹੁਣ ਪਾਰਟੀ 'ਚ ਬਿਲਕੁਲ ਜਗਮਗ, ਇਹ ਵੀ ਤੁਹਾਨੂੰ ਸੂਟ ਮਿਲੂਗਾ ਜੀ ਵਿਦ ਇਨਰ ਆ, 995 ਰੁਪਏ ਦੀ ਰੇਂਜ 'ਚ ਆ ਜੀ।
ਹਾਂ,
ਜਿਹੜੀ ਇਹਦੇ ਨਾਲ ਲਾਈਨਿੰਗ ਲੱਗਣੀ ਆ ਉਹਦੇ ਨਾਲ ਆ, ਫੋਰ ਸਾਈਡ ਇਹਦੇ ਨਾਲ ਦੁਪੱਟਾ।
ਮਤਲਬ ਲਾਈਨਿੰਗ ਅਲੱਗ ਤੋਂ ਲੈਣ ਦੀ ਕੋਈ ਲੋੜ ਨਹੀਂ ਗੀ।
ਨਹੀਂ ਜੀ, ਲਾਈਨਿੰਗ ਇਹਦੇ ਨਾਲ ਹੀ ਆ ਜੀ। ਇਸ ਤੋਂ ਬਿਨਾਂ ਇਹਦੇ 'ਚ ਵੀ ਬਹੁਤ ਡਿਜ਼ਾਈਨ ਮਿਲ ਜਾਣਗੇ। ਇਹਦੇ ਨਾਲ 3 ਮੀਟਰ ਫੈਬਰਿਕ ਹੋਊਗਾ ਜੀ, ਇਹਦਾ ਤੁਸੀਂ ਸਲਵਾਰ, ਪਲਾਜ਼ੋ, ਸ਼ਰਾਰਾ ਜੋ ਵੀ ਬਣਾ ਸਕਦੇ ਹੋ ਜੀ।
ਹਾਂ ਹਾਂ
ਇਹ ਵੀ 995 ਰੁਪਏ ਦੀ ਰੇਂਜ 'ਚ ਜੀ।
ਜੀ ਜੀ
ਲਓ ਜੀ ਅਗਲਾ ਡਿਜ਼ਾਈਨ ਜੀ ਬੁਟੀਕ ਸੂਟ ਆ ਜੀ, ਇਹਦੇ ਨੱਕ ਤੇ ਵੀ ਹੈਂਡ ਵਰਕ ਆ, ਪੱਲੇ ਤੇ ਵੀ ਹੈਂਡ ਵਰਕ ਆ, ਬਾਹਾਂ ਤੇ ਵੀ ਵਰਕ ਆ, ਦੁਪੱਟਾ ਵੀ ਡਿਜ਼ਾਈਨਰ ਦੁਪੱਟਾ ਜੀ ਇਹਦੇ ਨਾਲ।
ਜੀ ਜੀ।
ਇਹ ਜੀ ਤੁਹਾਨੂੰ 15 ਤੋਂ 20 ਡਿਜ਼ਾਈਨ ਮਿਲਣਗੇ ਜੀ, ਚਾਰ ਚਾਰ ਮਿਲਣਗੇ ਕਰਨ, ਸਾਰੇ ਹੀ ਫੋਟੋ ਵਾਲੇ ਸੂਟ ਨੇ ਜੀ।
ਹਾਂ
ਇੱਕ ਤੋਂ ਇੱਕ ਸੂਟ ਆ ਜੀ, ਇਹ ਵੀ ਤੁਹਾਨੂੰ ਮਿਲੂਗਾ ਸਿਰਫ 1150 ਰੁਪਏ ਦੀ ਰੇਂਜ 'ਚ ਜੀ।
1150 ਰੁਪਏ ਦਾ। ਭਾਜੀ, ਇੱਕ ਮੈਂ ਹੋਰ ਚੀਜ਼ ਪੁੱਛਣੀ ਸੀ, ਜੇ ਕਿਸੇ ਨੇ ਬਾਈ ਚਾਂਸ ਇਹ ਤੋਂ ਬਾਹਰ ਕੋਈ ਬੈਠਾ ਹੈ, ਉਹਨੇ ਮੰਗਾਣੇ ਹੋਣ ਸੂਟ ਤੇ ਮਿਲ ਜਾਣਗੇ?
ਉਹ ਵੀਡੀਓ ਕਾਲ ਤੇ ਤੁਸੀਂ ਚੈੱਕ ਲੈ ਸਕਦੇ ਹੋ ਜੀ। ਸ਼ਿਪਿੰਗ ਸਾਡੀ ਪੂਰੇ ਪੰਜਾਬ ਦੀ ਫ੍ਰੀ ਹੈ ਜੀ।
ਮਤਲਬ ਪੂਰੇ ਪੰਜਾਬ 'ਚ ਆਲ ਓਵਰ ਸ਼ਿਪਿੰਗ ਫ੍ਰੀ ਰਹੇਗੀ?
ਹਾਂਜੀ, ਪੂਰੇ ਪੰਜਾਬ ਦੀ ਸ਼ਿਪਿੰਗ ਦਾ ਕੋਈ ਐਕਸਟਰਾ ਪੈਸਾ ਨਹੀਂ ਹੈਗਾ ਜੀ। ਇੱਕ ਤੋਂ ਇੱਕ ਡਿਜ਼ਾਈਨ ਨੇ, 1150 ਦੀ ਰੇਂਜ 'ਚ ਤੁਹਾਨੂੰ 15-20 ਡਿਜ਼ਾਈਨ ਮਿਲਣਗੇ ਜੀ, ਚਾਰ ਚਾਰ ਸਾਰਿਆਂ 'ਚ ਮਿਲਣਗੇ ਕਲਰ।
ਵਾਹ ਜੀ ਵਾਹ, ਕੀ ਬਾਤ ਹੈ! ਮਤਲਬ ਸਾਰੇ ਬੁਟੀਕਾਂ ਵਾਲੇ ਪੀਸ ਆਣੇ ਨਾ ਜੀ?
ਟੋਟਲੀ ਸਾਰੇ ਬੁਟੀਕ ਪੀਸ ਨੇ ਜੀ ਸਾਰੇ, ਜਿਵੇਂ ਸਾਰਿਆਂ ਦੇ ਉੱਤੇ ਗਲਾ, ਪੱਲਾ, ਬਾਹਾਂ, ਸਾਰਿਆਂ ਦੇ ਉੱਤੇ ਟੋਟਲੀ ਵਰਕ ਹੋਏਗਾ।
ਪਰ ਇਹ ਤੇ ਮਿਲਣੇ ਸਿਰਫ 1 ਜਨਵਰੀ ਤੱਕ ਹੈ ਨਾ ਜੀ?
ਹਾਂਜੀ, ਇਹ ਕਲੀਅਰੈਂਸ ਸੇਲ ਮੇਲਾ ਜੀ, ਇਹ ਮਿਲਣਗੇ ਤੁਹਾਨੂੰ ਸਿਰਫ 1 ਜਨਵਰੀ ਤੱਕ ਜੀ।
ਜੀ, ਤੇ ਭਾਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਸਾਡਾ ਐਡਰੈਸ ਹੈਗਾ ਜੀ Machhiwara Sahib ਜੀ, ਗੁਰਦੁਆਰਾ ਸਿੰਘ ਸਭਾ ਦੇ ਸਾਹਮਣੇ, Surjit Singh & Sons, ਰਾਣੇ ਦੀ ਹੱਟੀ ਸ਼ਾਪ ਦਾ ਨਾਮ ਆ ਜੀ। 98721 66620 ਸਾਡਾ ਮੋਬਾਈਲ ਨੰਬਰ ਆ। ਇਸ ਤੋਂ ਇਲਾਵਾ ਜੀ ਜਿੰਨੇ ਵੀ ਸੂਟ ਦੁਕਾਨ 'ਚ ਪਏ ਨੇ, ਸਾਰਿਆਂ ਉੱਤੇ ਕਲੀਅਰੈਂਸ ਸੇਲ ਲੱਗ ਚੁੱਕੀ ਹੈ। 1 ਜਨਵਰੀ ਤੱਕ ਸੂਟ ਮਿਲਣਗੇ ਤੁਹਾਨੂੰ ਅੱਧਿਆਂ ਤੋਂ ਵੀ ਘੱਟ ਰੇਟਾਂ ਤੇ।